ਤਾਂ ਇਹ ਹੈ ਜੀ ਮੀਟਰ ਤੇ ਇਹਦੇ ਪਿੱਛੇ ਨੇ 10 ਅੰਕ। ਵੀਡੀਓ ਨੂੰ ਅਖੀਰ ਤੱਕ ਵਾਚ ਜ਼ਰੂਰ ਕਰ ਲਿਓ। ਇਸ ਮੀਟਰ ਦੇ ਜ਼ਰੀਏ ਤੁਹਾਨੂੰ ਦੋ ਮੈਸੇਜ ਹੈ ਜਿਹੜੇ ਉਹ ਮਿਲ ਜਾਣਗੇ। 10 ਅੰਕ ਜੋ ਇਹਦੇ ਪਿੱਛੇ ਹੈ, ਉਹ ਬਹੁਤ ਵੱਡੀ ਭੂਮਿਕਾ ਜਿਹੜੀ ਨਿਭਾਉਂਦੇ ਹੈ। ਇਹ 10 ਅੰਕ ਇਸ ਮੀਟਰ ਦੇ ਵਿੱਚ ਚੱਲਦੇ ਹੈ ਤੇ ਤੁਸੀਂ ਆਪਣੀ ਮੰਜ਼ਿਲ ਤੱਕ ਜਾ ਰਹੇ ਹੋ, ਕਿੰਨਾ ਸਫ਼ਰ ਤੈਅ ਕਰ ਗਏ, ਇਹ ਦੱਸਦੇ ਹੈ। ਜੇ ਇਹਨਾਂ ਹੀ 10 ਅੰਕਾਂ ਦੇ ਪਿੱਛੇ ਇੱਕ ਜ਼ੀਰੋ ਹੋਰ ਲਾ ਦਿੱਤੀ ਜਾਵੇ ਤਾਂ ਇਹ ਤੁਹਾਡੀ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ ਉਹ ਬਣ ਜਾਂਦਾ। ਇਸ ਤੋਂ ਇਲਾਵਾ ਜੋ ਇਹਦੀ ਸੂਈ ਹੈ, ਇਹ ਵੀ ਤੁਹਾਨੂੰ ਬੜੇ ਮੈਸੇਜ ਹੈ ਜਿਹੜੇ ਉਹ ਦਿੰਦੀ ਹੈ। 140 ਤੱਕ ਇਸ ਤੇ ਅੰਕ ਹੈ ਜਿਹੜੇ ਛਪੇ ਹੋਏ ਹੈ। ਸੋ ਜਿਵੇਂ ਜਿਵੇਂ ਇਹ ਤਾਹਾਂ ਜਾਂਦੀ ਹੈ, ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਪ੍ਰਤੀ ਇਹ ਇੱਕ ਮੈਸੇਜ, ਇੱਕ ਸੁਨੇਹਾ ਜਿਹੜਾ ਦਿੰਦੀ ਹੈ। ਹੁਣ ਇਹ ਤੁਹਾਡੇ ਸਾਰੇ ਹੈ ਕਿ ਤੁਸੀਂ ਕਿਸ ਅੰਕ ਤੱਕ ਜਿਹੜਾ ਆਪਣਾ ਸਫ਼ਰ ਹੈ ਉਹ ਲੰਘਾਉਂਦੇ ਹੋ। ਸਫ਼ਰ ਸ਼ੁਰੂ ਹੁੰਦਾ ਜਿਹੜਾ ਉਹ ਜ਼ੀਰੋ ਤੋਂ ਹੀ ਹੈ, ਚਾਹੇ ਤੁਸੀਂ ਜਨਮ ਲੈਂਦੇ ਹੋ ਜਾਂ ਫਿਰ ਕਿਤੇ ਆਪਣੀ ਮੰਜ਼ਿਲ ਤੇ ਜਾ ਰਹੇ ਹੋ। ਤਾਂ ਇਸ ਤੋਂ ਬਾਅਦ ਜਿਵੇਂ ਜਿਵੇਂ ਸੂਈ ਤਾਹਾਂ ਜਾਂਦੀ ਰਹੂਗੀ, ਤੁਹਾਨੂੰ ਇੱਕ ਸੁਨੇਹਾ ਮਿਲੂਗਾ। ਜਿਵੇਂ ਇਹ ਸੂਈ 60 ਤੋਂ 40 ਦੇ ਵਿਚਕਾਰ ਖੜ੍ਹ ਗਈ ਤਾਂ ਤੁਹਾਡੀ ਜ਼ਿੰਦਗੀ ਦੀ ਜਿਹੜੀ ਤੁਹਾਡੀ ਲਾਈਫ ਦੀ ਸੁਰੱਖਿਆ ਹੈ। ਆਹ ਹਰੇ ਘੇਰੇ ਵਿੱਚ ਆ ਗਈ, ਕਹਿਣ ਤੋਂ ਭਾਵ 40 ਤੇ ਆ ਗਈ, ਤਾਂ ਤੁਹਾਨੂੰ ਇੱਕ ਚੰਗੀ ਐਵਰੇਜ ਮੋਟਰਸਾਈਕਲ ਹੈ ਜਿਹੜਾ ਦੇਊਗਾ। 60 ਤੇ 40 ਦੇ ਨਜ਼ਦੀਕ, 40 ਤੋਂ ਨੀਚੇ ਸੂਈ ਹੋਣੀ ਨਹੀਂ ਚਾਹੀਦੀ। ਜ਼ਿਆਦਾ ਕਾਹਲੀ ਹੈ ਤਾਂ ਆਹ 60 ਤੋਂ 70 ਤੱਕ ਤੁਸੀਂ ਇਸ ਸੂਈ ਨੂੰ ਜਿਹੜਾ ਖੜ੍ਹਾ ਸਕਦੇ। ਜੇਕਰ ਤੁਸੀਂ ਇਸ ਸੂਈ ਨੂੰ ਇੱਥੇ ਲੈ ਜਾਓਗੇ, ਕਹਿਣ ਤੋਂ ਭਾਵ 80 ਤੋਂ ਗਾਹਾਂ ਟਪਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਜ਼ਿੰਦਗੀ ਦੀ ਡੋਰ ਹੈ ਜਿਹੜੀ ਤੁਹਾਡੇ ਹੱਥ ਆ ਜਾਊਗੀ ਤੇ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਸੰਭਲਣ ਦਾ ਜਿਹੜਾ ਮੌਕਾ ਹੈ ਉਹ ਨਹੀਂ ਮਿਲਣਾ। ਤਾਂ ਇਹ ਵੱਖ-ਵੱਖ ਅੰਕ ਨੇ, ਇੱਕ ਮੀਟਰ ਹੈ, ਇੱਕ ਵਹੀਕਲ ਦਾ ਮੀਟਰ ਵੀ ਹੈ ਤੇ ਇਹਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਦੀ ਜਿਹੜੀ ਲਾਈਫ ਹੈ ਉਹ ਲੁਕੀ ਹੋਈ ਹੈ। ਧਿਆਨ ਨਾਲ ਸੋਚੋਗੇ ਤਾਂ ਸਭ ਕੁਝ ਤੁਹਾਨੂੰ।